ਨਹੀਂ ਕਰਨੀ। ਅੱਛਾ, ਇੱਥੇ ਰਸ਼ ਬਹੁਤ ਜ਼ਿਆਦਾ ਹੋਣਾ ਆ। ਆ ਜਿਹੜੀਆਂ ਆ ਜਿਹੜੇ ਰੋਡ ਆ, ਗਲੀਆਂ ਹੀ ਆ, ਇਹਨਾਂ ਦਾ ਵੀ ਧਿਆਨ ਰੱਖਿਓ, ਕਿਉਂਕਿ ਕਈ ਵਾਰ ਅਚਾਨਕ ਮੂਹਰੇ ਆ ਜਾਂਦੇ ਹੁੰਦੇ ਆ। ਹੁਣ ਪ੍ਰਹਾਰ ਹਸਪੀਟਲ ਦਾ ਪਤਾ? ਉਧਰੋਂ ਗੱਡੀ ਆਪਾਂ ਕੱਟਣੀ ਆ ਪ੍ਰਹਾਰ ਹਸਪੀਟਲ ਤੋਂ, ਮੂਹਰੇ ਆ ਤਾਂ ਕੋਈ ਨਾ ਦੱਸਦਾ। ਬਾਕੀ ਦੇਖ ਲਓ, ਜੇ ਗੱਡੀ ਕੰਟਰੋਲ ਹੁੰਦੀ ਆ, ਦੂਸਰਾ ਗੇਅਰ ਪਾਉਣਾ ਹੋਇਆ ਤਾਂ ਦੂਸਰਾ ਗੇਅਰ ਪਾ ਲਿਓ। ਬਾਕੀ ਜਿੰਨੀ ਲਿਮਟ 'ਚ ਰਹਿੰਦੀ ਹੈ ਗੱਡੀ, ਜਿੰਨੀ ਕੰਟਰੋਲ ਆ ਦੇਖ ਲਿਓ, ਉਨੀ ਸਪੀਡ ਤੇ ਰੱਖਿਓ। ਚਲੋ ਰੇਸ ਵਧਾਓ ਇਹਨੂੰ, ਓਵਰਟੇਕ ਕਰੋ। ਆਪਾਂ ਹੌਲੀ ਹੌਲੀ ਥੋੜ੍ਹੀ ਨਾ ਚਲਾਉਣੀ ਗੱਡੀ। ਹਾਂ, ਦੂਜਾ ਗੇਅਰ ਪਾ ਲਓ, ਹਲੇ ਅੱਗੇ ਹੀ ਆ। ਚਲੋ ਆਪਾਂ ਅੱਗੇ ਜਾ ਕੇ ਕੱਟਣੀ ਗੱਡੀ। ਹਾਂ, ਸਹੀ ਆ। ਯਾਨੀ ਦੂਰ ਤੱਕ ਨਿਗਾਹ ਰੱਖਿਓ, ਰਾਹ ਹੈਗਾ ਕਿੱਦਾਂ ਆ, ਉਹ ਹਿਸਾਬ ਦੇ ਨਾਲ ਫਿਰ ਜੱਜਮੈਂਟ ਕਰਿਓ। ਗੱਡੀ ਹੌਲੀ ਕਰਨੀ ਪਈ ਤਾਂ ਹੌਲੀ ਕਰ ਲਿਓ ਆ ਮੂਹਰੇ ਗੱਡੀਆਂ ਦੇਖ ਕੇ। ਹੁਣ ਮੂਹਰੇ ਲੈਫਟ ਮੋੜ ਆ, ਇੱਥੋਂ ਇੰਡੀਕੇਟਰ ਲਾਓ ਲੈਫਟ ਦਾ। ਗੱਡੀ ਹੌਲੀ ਕਰੋ ਪਹਿਲਾਂ, ਕਲੱਚ ਬ੍ਰੇਕ ਲਾਓ, ਕਲੱਚ ਫੁੱਲ ਬ੍ਰੇਕ। ਸ਼ੀਸ਼ਾ ਦੇਖ ਲੈਣਾ ਲੈਫਟ ਇੱਧਰੋਂ ਆਲਾ ਸ਼ੀਸ਼ਾ। ਪਹਿਲਾ ਗੇਅਰ ਪਾਓ, ਛੇਤੀ ਫੁਰਤੀ ਮਾਰੋ। ਠੀਕ ਹੈ, ਹਾਰਨ ਮਾਰੋ, brake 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 brake. ਠੀਕ ਹੈ, ਸਟੀਅਰਿੰਗ ਘੁਮਾ ਕੇ ਰੱਖੋ ਮੇਰੇ ਵੱਲੋਂ। ਚਲੋ ਹਾਫ ਕਲੱਚ ਛੱਡੋ, ਹਾਫ ਕਲੱਚ ਛੱਡੋ, ਹਾਫ ਕਲੱਚ ਛੱਡੋ। ਘੁਮਾਓ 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 ਘੁਮਾਓ, ਕਰੋ ਇੱਧਰ ਨੂੰ ਫੁਰਤੀ ਨਾਲ। ਹਾਂ ਬਸ ਠੀਕ ਆ। ਚਲੋ ਖਿਆਲ ਨਾਲ, ਜੇ ਨਹੀਂ ਅੰਦਾਜ਼ਾ ਹੁੰਦਾ ਗੱਡੀ ਰੋਕ ਲੈਣੀ ਆ। ਜਿੱਦਾਂ ਹੁਣ ਉੱਧਰ ਗੱਡੀ ਸੀਗੀ, ਇੱਧਰਲੇ ਪਾਸੇ ਦੂਜਾ ਹਨਾ ਆਹ ਗੇਟ ਸੀਗਾ। ਬਸ ਆਪਣੇ ਅੰਦਾਜ਼ੇ ਦੇ ਸਿਰ ਤੇ ਆ। ਬਾਹਲੀ ਗੱਲ ਆ, ਗੱਡੀ ਸਲੋ ਐਨ ਜ਼ਿਆਦਾ ਕਰ ਲਈ ਹੁੰਦੀ ਹਾਫ ਕਲੱਚ ਤੇ, ਐਨ ਹੌਲੀ ਹੌਲੀ ਗੱਡੀ ਲੈ ਜਾਈਦੀ ਹੁੰਦੀ ਆ। ਇੱਥੇ ਗਲੀਆਂ ਦਾ ਵੀ ਧਿਆਨ ਰੱਖਿਓ।